ਐਡਵੋਕੇਟ ਘੁੰਮਣ ਨੇ ਮਾਡਲ ਟਾਊਨ 'ਚ ਸੁਣੀਆਂ ਮੁਸ਼ਕਲਾਂ, 61 ਮੈਂਬਰੀ ਕਮੇਟੀ ਦਾ ਕੀਤਾ ਗਠਨ। ਭੁਲੱਥ ਤੋਂ ਆਪ ਦੇ ਹਲਕਾ ਇੰਚਾਰਜ ਐਡਵੋਕੇਟ ਹਰਸਿਮਰਨ ਸਿੰਘ ਘੁੰਮਣ ਨੇ ਬਲਾਕ ਨਡਾਲਾ ਦੇ ਪਿੰਡ ਇਬਰਾਹਿਮਵਾਲ ਅਤੇ ਮਾਡਲ ਟਾਊਨ ਵਿਖੇ ਪਹੁੰਚ ਕੇ ਲੋਕਾਂ ਦੀਆਂ ਮੁਸ਼ਕਿਲਾਂ ਸੁਣੀਆਂ। ਇਸ ਮੌਕੇ ਉੱਥੇ ਪਹੁੰਚਣ ਤੇ ਸਰਪੰਚ ਸੰਤੋਸ਼ ਕੁਮਾਰੀ ਦੇ ਪਤੀ ਪ੍ਰਮੋਦ ਕੁਮਾਰ ਸ਼ਰਮਾ, ਸਾਬਕਾ ਸਰਪੰਚ ਯੂਨਸ ਪੀਟਰ ਸਹੋਤਾ ਤੇ ਸਾਬਕਾ ਸਰਪੰਚ ਸੁਖਵਿੰਦਰ ਸਿੰਘ ਦਰਦੀ ਵੱਲੋਂ ਹਲਕਾ ਇੰਚਾਰਜ ਦਾ ਮਾਨ ਸਨਮਾਨ ਕੀਤਾ ਗਿਆ। ਇਸ ਦੌਰਾਨ ਜਿੱਥੇ ਐਡਵੋਕੇਟ ਘੁੰਮਣ ਨੇ ਪਿੰਡ ਦੇ ਲੋਕਾਂ ਦੀਆਂ ਮੁਸ਼ਕਿਲਾਂ ਸੁਣੀਆਂ, ਉੱਥੇ ਬਲਾਕ ਪ੍ਰਧਾਨ ਤੇ ਨੰਬਰਦਾਰ ਲਖਵਿੰਦਰ ਸਿੰਘ ਲੱਖਾ ਬਾਉਲੀ ਦੀ ਪ੍ਰੇਰਣਾ ਸਦਕਾ ਮਾਡਲ ਟਾਊਨ 'ਚ 61 ਮੈਂਬਰੀ ਕਮੇਟੀ ਦਾ ਗਠਨ ਵੀ ਕੀਤਾ ਗਿਆ। ਇਕੱਠ ਨੂੰ ਸੰਬੋਧਨ ਕਰਦਿਆਂ ਹਲਕਾ ਇੰਚਾਰਜ ਘੁੰਮਣ ਨੇ ਆਖਿਆ ਕਿ ਭਗਵੰਤ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਨੇ ਬਹੁਤ ਹੀ ਥੋੜ੍ਹੇ ਸਮੇਂ ਵਿੱਚ ਇਤਿਹਾਸਕ ਫੈਸਲੇ ਲਏ ਹਨ। ਉਹਨਾਂ ਵਿਸ਼ਵਾਸ ਦਿਵਾਇਆ ਕਿ ਪਿੰਡ ਦੇ ਲੋਕਾਂ ਦੀ ਤਜਵੀਜ਼ ਤੇ ਪਿੰਡ 'ਚ ਸੀਵਰੇਜ, ਖੇਡ ਸਟੇਡੀਅਮ ਤੇ ਮੁਹੱਲਾ ਕਲੀਨਿਕ ਤੇ ਹੋਰ ਕੰਮਾਂ ਤੇ ਜਲਦ ਹੀ ਕੰਮ ਕਰਨਾ ਸ਼ੁਰੂ ਕਰ ਦਿੱਤਾ ਜਾਵੇਗਾ। ਨਸ਼ਿਆਂ ਦੇ ਮੁੱਦੇ ਤੇ ਬੋਲਦਿਆਂ ਉਹਨਾਂ ਆਖਿਆ ਕਿ ਹਲਕਾ ਭੁਲੱਥ ਜਿਸ ਵੀ ਪਿੰਡ ਦੀ ਪੰਚਾਇਤ ਪਿੰਡ ਨੂੰ ਨਸ਼ਾ ਮੁਕਤ ਕੈਟਾਗਰੀ ਵਿੱਚ ਲਿਆਵੇਗੀ, ਉਸ ਪਿੰਡ ਦੇ ਵਿਕਾਸ ਲਈ ਸਰਕਾਰ ਵੱਲੋਂ ਵਾਧੂ ਗ੍ਰਾਂਟ ਦਿਵਾਈ ਜਾਵੇਗੀ, ਜੋ ਕਿ ਉਹਨਾਂ ਦੀ ਜ਼ਿੰਮੇਵਾਰੀ ਹੈ। ਆਗਾਮੀ ਸਰਪੰਚੀ ਚੋਣਾਂ ਦੇ ਮੁੱਦੇ ਤੇ ਉਹਨਾਂ ਬੋਲਦਿਆਂ ਉਹਨਾਂ ਆਖਿਆ ਕਿ ਜਿਸ ਪਿੰਡ 'ਚ ਸਰਬਸੰਮਤੀ ਨਾਲ ਸਰਪੰਚ ਦੀ ਨਿਯੁਕਤੀ ਹੋਵੇਗੀ, ਉਸ ਪਿੰਡ ਨੂੰ ਵਿਸ਼ੇਸ਼ ਮਾਨ ਸਨਮਾਨ ਦਿੱਤਾ ਜਾਵੇਗਾ। ਇਸ ਦੌਰਾਨ ਪਿੰਡ ਦੇ ਹੋਰ ਮਸਲਿਆਂ ਤੇ ਵੀ ਵਿਚਾਰ ਚਰਚਾ ਕੀਤੀ ਗਈ। ਇਸ ਮੌਕੇ ਬਲਾਕ ਪ੍ਰਧਾਨ ਲਖਵਿੰਦਰ ਸਿੰਘ ਮਿੱਠਾ ਅਕਬਰਪੁਰ, ਸਰਪੰਚ ਮੋਹਨ ਸਿੰਘ ਡਾਲਾ, ਬਲਾਕ ਪ੍ਰਧਾਨ ਸਰਬਜੀਤ ਸਿੰਘ ਪੱਪਲ, ਬੂਟਾ ਸਿੰਘ ਬੇਗੋਵਾਲ, ਰਛਪਾਲ ਸ਼ਰਮਾ ਅਮਾਨੂਵਾਲ ਮਸੀਹ, ਰੂਬੀ ਸਹੋਤਾ ਮਾਡਲ ਟਾਊਨ, ਵਿਕਟਰ ਸਹੋਤਾ, ਬਲਬੀਰ ਮਸੀਹ, ਰਾਜ ਮਸੀਹ ਮੱਟੂ, ਵਿਲਸਨ ਮਸੀਹ ਮੱਟੂ, ਪੱਪੂ ਧਾਬਿਆ, ਹਰਜਿੰਦਰ ਸਿੰਘ ਬੱਲ, ਰਣਜੀਤ ਸਿੰਘ ਬੱਲ, ਹਰਭਜਨ ਸਿੰਘ ਕਾਹਲੋਂ, ਅਨੋਖ ਸਿੰਘ ਸਾਹੀ, ਹਰਦੇਵ ਸਿੰਘ ਭੁੱਲਰ, ਜੋਰਾਵਰ ਸਿੰਘ ਪੰਨੂ, ਸੂਬੇਦਾਰ ਪ੍ਰੇਮਦੱਤ ਕਾਲੀਆ, ਮਲੂਕ ਸਿੰਘ ਕੋਹਾੜ, ਡੇਵਿਡ ਮਸੀਹ, ਸ਼ਿੰਗਾਰਾ ਮਸੀਹ, ਫੋਮਸ ਮਸੀਹ, ਮਹਿੰਦਰ ਮਸੀਹ, ਬਾਬਾ ਸੁੱਖਾ ਸਿੰਘ, ਗੁਰਮੇਲ ਮਸੀਹ, ਬਲਦੇਵ ਮਸੀਹ, ਇਕਬਾਲ ਮਸੀਹ, ਅੰਗਰੇਜ਼ ਸਿੰਘ ਸੋਨੂ, ਜੋਨਸ ਮਸੀਹ ਮੱਟੂ, ਐਲਬਰਟ ਮਸੀਹ, ਐਰਕ ਮਸੀਹ, ਸੈਮਸੰਗ ਮਸੀਹ, ਪਿਆਰਾ ਲਾਲ ਅਤੇ ਹੋਰ ਪਿੰਡ ਵਾਸੀ ਹਾਜ਼ਰ ਸਨ। ਕੰਨੂ ਭੁਲੱਥ ਦੀ ਵਿਸ਼ੇਸ਼ ਰਿਪੋਰਟ।
ਗੱਲ ਇਦਾਂ ਜੀ, ਅੱਜ ਦਾ ਮੇਨ ਮਕਸਦ ਇੱਥੇ ਤੁਹਾਡੇ ਪਿੰਡ 'ਚ ਆਉਣ ਦਾ ਗੱਲ ਇਹ ਹੈ ਕਿ ਤੁਹਾਡੇ ਰੂਬਰੂ ਹੋਣਾ। ਤੁਸੀਂ ਮੈਨੂੰ ਜਾਣੋ, ਮੈਂ ਤੁਹਾਨੂੰ ਜਾਣਾਂ। ਇੱਕ ਗੱਲ ਮੈਂ
ਜੀ ਲੱਖਾ ਜੀ, ਅੱਜ ਜਿਹੜੀ ਮੀਟਿੰਗ ਕੀਤੀ ਗਈ ਆ, ਕਿਸ ਸੰਬੰਧ 'ਚ ਹੀ ਦੱਸੋ?
ਅੱਜ ਜੀ ਸਭ ਤੋਂ ਪਹਿਲਾਂ ਬਰਹੂਵਾਲ ਦੇ ਵਿੱਚ ਪੰਚਾਇਤ ਆਪਣੀ ਆਮ ਪਾਰਟੀ ਸ਼ਾਮਲ ਹੋਈ ਹੈ, ਮੌਜੂਦਾ ਪੰਚਾਇਤ। ਉਸ ਤੋਂ ਬਾਅਦ ਸਾਡਾ ਮਾਡਲ ਟਾਊਨ ਪਿੰਡ ਜੋ ਕਿ ਸਾਡੇ ਕੋਲ ਹੈ, ਇਹਦੇ ਵਿੱਚ ਅੱਜ ਇੱਕ ਪ੍ਰਧਾਨ, ਪੰਜ ਮੈਂਬਰੀ ਕਮੇਟੀ, ਉਸ ਤੋਂ ਬਾਅਦ ਮੈਂਬਰ, 61 ਮੈਂਬਰੀ ਕਮੇਟੀ ਬਣੀ ਹੈ, ਜਿਹਦੇ ਵਿੱਚ ਪ੍ਰਧਾਨ ਪਾਇਆ ਗਿਆ। ਅੱਜ ਤੋਂ ਬਾਅਦ ਇਸ ਪਿੰਡ ਦਾ ਕੋਈ ਵੀ ਕੰਮ ਹੈ, ਹਰਸਿਮਰਨ ਸਿੰਘ ਘੁੰਮਣ ਸਾਹਿਬ ਦੀ ਨੌਲੇਜ ਵਿੱਚ ਹੈ, ਕੋਈ ਵੀ ਜਿਹੜੀ ਵੀ ਇਹਨਾਂ ਦੀ ਮੰਗ ਹੈ, ਪਹਿਲ ਦੇ ਆਧਾਰ ਤੇ ਕੀਤੀ ਜਾਏਗੀ। ਜੋ ਕਿ ਸਾਨੂੰ ਬਲਾਕ ਪ੍ਰਧਾਨਾਂ ਨੂੰ ਪਿੱਛੋਂ ਹਦਾਇਤ ਆਈ ਸੀ ਸੀਐਮ ਸਾਹਿਬ ਵੱਲੋਂ ਕਿ ਪਿੰਡ ਪਿੰਡ ਜਾ ਕੇ ਕਮੇਟੀਆਂ ਬਣਾਈਆਂ ਜਾਣ। 21 ਮੈਂਬਰੀ ਦਾ ਟਾਰਗੇਟ ਸੀਗਾ, ਇਹਨਾਂ ਨੇ 61 ਮੈਂਬਰੀ ਕਮੇਟੀ ਜੋ ਕਿ ਬਣਾਈ ਹੈ। ਅੱਜ ਸਾਡੇ ਸਰਪੰਚ ਸਾਹਿਬ ਨੂੰ, ਸਾਰੀ ਪੰਚਾਇਤ ਨੂੰ, ਇਸ ਨਗਰ ਨੂੰ ਬਹੁਤ ਬਹੁਤ ਧੰਨਵਾਦ। ਸਾਰਿਆਂ ਦਾ ਅਸੀਂ ਦਿਲੋਂ ਧੰਨਵਾਦੀ ਕਰਦੇ ਹਾਂ। ਮੇਰੇ ਨਾਲ ਆਏ ਸਾਡੇ ਕਪਲ ਸਰਪੰਚ ਸਾਹਿਬ ਨਰੰਗਪੁਰ ਤੋਂ, ਅਕਬਰਪੁਰ ਤੋਂ ਸਾਡੇ ਪ੍ਰਧਾਨ ਲਖਵਿੰਦਰ ਸਿੰਘ ਜੀ, ਡਾਲੇ ਤੋਂ ਮੋਹਨ ਸਿੰਘ ਜੀ, ਪਿੰਡ ਸਿਕਰੀ ਤੋਂ NRI ਵੀਰ ਸਾਡੇ ਜੋ ਕਿ ਸਰਦਾਰ ਬਲਦੇਵ ਸਿੰਘ ਜੀ। ਮੈਂ ਸਾਰਿਆਂ ਦਾ ਦਿਲੋਂ ਧੰਨਵਾਦ ਕਰਦਾ। ਢੱਗ ਦੌਲਤਪੁਰ ਤੋਂ ਸਾਡੇ ਡਾਕਟਰ ਸਾਹਿਬ, ਇਹ ਵੀ ਅੱਜ ਮੇਰੇ ਨਾਲ ਆਏ ਨੇ। ਇਸੇ ਤਰ੍ਹਾਂ ਹੀ ਬਾਕੀ ਪਿੰਡਾਂ ਵਿੱਚ ਵੀ ਜਲਦ ਤੋਂ ਜਲਦ ਕਮੇਟੀਆਂ ਬਣਾ ਕੇ ਕੰਮ ਨੂੰ ਪੂਰਾ ਕੀਤਾ ਜਾਏਗਾ। ਧੰਨਵਾਦ ਜੀ।